शुरुआत जमात दसवीं दिया विद्यार्थना एक स्वागत गीत नाल करन जाए विद्यार्थियों स्कूल में हो चुके कम्मा ते उद्घाटन समारोह में आप सबका हार्दिक स्वागत है जी आया हूँ सरदार गुरप्रीत सिंह अरोड़ा जी सरदार परमिंदर सिंह जिमनी जी आप पार्टी ब्लॉक प्रधान सरदार दर्शन सिंह बडवाल जी ਨੰਬਰدار ਅਟਾਰੀ ਸਰਦਾਰ ਰਜਿੰਦਰ ਸਿੰਘ और हां जी सर जी 200 थोड़ा आगे ओके 200 थोड़ा ओके ओके सीरस सर सर ओके सर okay. ਇਹ ਨਹੀਂ ਬਣਿਆ ਨਹੀਂ ਸਰ ਇਹ ਨਹੀਂ ਸਰ ਇਹ ਨਹੀਂ ਸਰ ਇਹ ਨਾ ਆ ਗਿਆ ਆਹ ਦੇਖੋ ਜਦੋਂ ਓਕੇ ਸਰ ਆ ਗਿਆ ਠੀਕ ਹੋ ਸਰ ਮੋਸਲੀਆਂ ਗਾਰਿਓ ਇਤਿਹਾਸਿਕ ਪਿੰਡ ਅਟਾਰੀ ਦੇ ਸਾਰੇ ਹੀ ਬਜ਼ੁਰਗ ਮਾਤਾਵਾ ਭੈਣਾ ਨੌਜਵਾਨ ਵੀਰ ਬੱਚੇ ਇਸ ਸਕੂਲ ਦਾ ਸਾਰਾ ਸਟਾਫ ਪ੍ਰਿੰਸੀਪਲ ਸਹਿਬਾਨ ਪਿੰਡ ਦੀ ਪੰਚਾਇਤ ਸਾਡੇ ਆਮ ਆਦਮੀ ਪਾਰਟੀ ਦਾ ਸਾਰਾ ਪਰਿਵਾਰ ਡੀਓ ਸਹਿਬਾਨ ਤਹਿਸੀਲਦਾਰ ਸਹਿਬਾਨ ਆਪ ਸਭ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਫਤਿਹ ਪ੍ਰਮਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਮੈਨੂੰ ਯਾਦ ਹੈ ਜੀ ਮੈਂ ਤੁਹਾਡੇ ਪਿੰਡ ਦੇ ਵਿੱਚ ਬਾਬਾ ਜੀ ਖੜੇ ਆ ਦਰਸ਼ਨ ਸਿੰਘ ਜੀ ਅਸੀਂ ਤੁਹਾਡੇ ਪਿੰਡ ਦੇ ਬੋਰਡ ਦੇ ਥੱਲੇ ਆ ਕੇ ਫੜਾ ਪੁੱਤ ਫੜਾ ਭਰਾ ਤੁਹਾਡੇ ਤੋਂ ਵੋਟ ਮੰਗਦਾ ਸੀ ਸਮੇਂ ਤੁੰਨੇ ਨੇ ਵਾਦਾ ਕੀਤਾ ਸੀ ਕਿ ਇੱਕ ਮੌਕਾ ਪੇਜਰੀਵਾਲ ਨੂੰ ਇੱਕ ਮੌਕਾ ਭਗਵੰਤ ਸਮਾਨ ਨੂੰ ਇੱਕ ਮੌਕਾ ਸਾਨੂੰ ਦੋ ਅਸੀਂ ਪੰਜਾਬ ਦੇ ਸਰਕਾਰੀ ਸਕੂਲ ਠੀਕ ਕਰਾਂਗੇ ਅਸੀਂ ਪੰਜਾਬ ਦੇ ਸਰਕਾਰੀ ਹਸਪਤਾਲ ਠੀਕ ਕਰਾਂਗੇ ਆਪਣਾ ਕੰਮ ਇਮਾਨਦਾਰੀ ਨਾਲ ਕਰਾਂਗੇ ਤੁਸੀਂ ਆਪਣੇ ਪੁੱਤ ਆਪਣੇ ਭਰਾ ਨੂੰ रिकॉर्ड वोटा पाईया रिकॉर्ड वोटा ਨਾਲ ਤੁਸੀਂ ਐਮ.ਐਲ.ਏ ਬਣਾਇਆ ਇਸ ਮਹਾਨ ਮਹਾਨ ਕਰਕੇ ਮੈਂ ਐਮ.ਐਲ.ਏ ਬਣਿਆ ਗੁਰੂ ਸਾਹਿਬ ਦੀ ਰਹਿਮਤ ਹੋਈ ਬਖਸ਼ਿਸ਼ ਹੋਈ ਕਿਰਪਾ ਹੋਈ ਮੈਂ ਪੰਜਾਬ ਦਾ ਸਭ ਤੋਂ ਨੌਜਵਾਨ ਨੰਤਰੀ ਬਣਿਆ ਅੱਜ ਤੱਕ ਤੇ ਹੀ ਰਹਸ ਤਮੇ ਨੂੰ ਮਹਿਕਮਾ ਮਿਲ ਗਿਆ ਜੀ ਸਿੱਖਿਆ ਮਹਿਕਮਾ ਹੁਣ ਵਾਦਾ ਕੀਤਾ ਸੀ ਕਿ ਸਰਕਾਰੀ ਸਕੂਲ ਠੀਕ ਕਰਾਂਗਾ ਮੈਂ ਪੂਰੇ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਦੌਰੇ ਤੇ ਨਿਕਲਿਆ ਟੋਡੇ ਪੁੱਤ ਨੂੰ ਤੁਹਾਡੇ ਭਰਾ ਨੂੰ ਜੋ ਵਿਰਸੇ ਚ ਮਲੇ ਸਕੂਲ ਪੰਜਾਬ ਚ 20000 ਸਰਕਾਰੀ ਸਕੂਲ ਹੈ 20000 ਸਰਕਾਰੀ ਸਕੂਲਾਂ ਚ 28 ਲੱਖ ਬੱਚੇ ਪੜਦੇ ਆ ਸਕੂਲਾਂ ਚ ਚਾਰ ਦਿਵਾਰੀ ਨਹੀਂ ਸੀ ਸਕੂਲਾਂ ਚ ਬਾਥਰੂਮ ਨਹੀਂ ਸੀ ਬੱਚੇ ਜ਼ਮੀਨ ਤੇ ਬੈਠਦੇ ਸੀ ਪੀਣ ਵਾਲਾ ਪਾਣੀ ਨਹੀਂ ਸੀ ਬਾਕੀ ਗੱਲਾਂ ਤਾਂ ਛੱਡ ਦੋ ਕਿ ਹੋਰ ਕਿਉਂਟੀ ਗਾਰਡ ਟੀਚਰਾਂ ਦੀ ਵਿਦੇਸ਼ ਟ੍ਰੇਨਿੰਗ ਬੱਚਿਆਂ ਨੂੰ ਬਾਹਰ ਲੈ ਕੇ ਜਾਣਾ ਇਕਾਪਾਂ ਟਾਈਮ ਤੇ ਇਹ ਸਭ ਗੱਲਾਂ ਦਾ ਛੱਡ ਕੇ ਬੇਸਿਕਲੀ ਅਸੀਂ ਮਿਹਨਤ ਕੀਤੀ ਹੈ ਅੱਜ 10 ਸਾਲ ਬਾਅਦ ਤੁਹਾਨੂੰ ਦਾਅਵੇ ਨਾਲ ਕਹਿ ਸਕਦੇ ਕਿ ਪੰਜਾਬ ਤੇ ਹਰ ਸਕੂਲ ਚਾ ਚਾਰ ਦੀਵਾਰੀ ਹੈ ਪੰਜਾਬ ਦੇ ਹਰ ਸਕੂਲ ਵਿੱਚ ਕੁਝ ਪਿਆਸ ਤੋਂ ਸਕੂਲ ਲੈਂਦੇ ਜਿੱਥੇ ਕੋਈ ਜ਼ਮੀਨੀ ਵਿਵਾਦ ਹੈ ਪੰਚਾਇਤ ਨਾਲ ਕੋਈ ਖਵਾਨ ਨਾਲ ਕੋਈ ਇਸ ਤਰ੍ਹਾਂ ਦਾ ਹਰ ਸਕੂਲ ਚ ਬਾਥਰੂਮ ਬਣ ਗਿਆ ਕੋਈ ਬੱਚਾ ਜ਼ਮੀਨ ਤੇ ਨਹੀਂ ਬੈਠਦਾ ਹਰ ਸਕੂਲ ਚ ਪੀਣ ਵਾਲਾ ਪਾਣੀ ਹੈ ਇੱਕ ਕਰਕੇ ਦਿਖਾਇਆ ਇਹ ਹੈ ਪੰਜਾਬ ਦੀ ਸਿੱਖਿਆ ਕ੍ਰਾਂਤੀ 12000 ਸਕੂਲਾਂ ਦੇ ਵਿੱਚ ਇਹ ਉਦਘਾਟਨ ਚੱਲ ਰਹੇ ਨੇ ਐਮਐਲਏ ਮੰਤਰੀ ਸਾਰਾ ਪ੍ਰਸ਼ਾਸਨ ਸਕੂਲਾਂ 'ਚ ਜਾ ਰਿਹਾ ਤਾਂ ਕਿ ਸਾਡੇ ਇਹ ਬੱਚਿਆਂ ਨੂੰ ਜਿਹੜੇ ਬੈਠੇ ਐ ਇਹਨਾਂ ਨੂੰ ਵਿਸ਼ਵਾਸ ਆਵੇ ਕਿ ਸਾਡਾ ਸਕੂਲ ਵੀ ਕਿਸੇ ਪ੍ਰਾਈਵੇਟ ਸਕੂਲ ਨਾਲੋਂ ਘੱਟ ਨਹੀਂ ਪਰ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਬੜਾ ਤੋਸ ਹੈ ਤੇ মিডিਆ ਖੜਾ ਤੇ ਮੇਰੇ ਸਾਹਮਣੇ ਬਜ਼ੁਰਗ ਬੈਠੇ ਆ ਮੇਰੀਆਂ ਮਾਵਾਂ ਬੈਠੀਆਂ ਬੱਚੇ ਬੈਠੇ ਆ ਨੌਜਵਾਨ ਬੱਚੇ ਸਾਡੇ ਯੰਗ ਸਟੂਡੈਂਟਸ ਬੈਠੇ ਆ ਮੈਂ ਤੁਹਾਨੂੰ ਪੁੱਛਣਾ ਚਾਹੂੰਗਾ ਅੱਜ ਜਿੰਨੇ ਵਿਰੋਧੀ ਪਾਰਟੀ ਦੇ ਲੀਡਰ ਨੇ ਅਕਾਲੀ ਦਲ ਕਾਂਗਰਸ ਭਾਜਪਾ ਦੋ ਦਿਨ ਤੋਂ ਇਹਨਾਂ ਨੂੰ ਅੱਗ ਲੱਗੀ ਹੋਈ ਐ ਤਕਲੀਫ ਪਤੀ ਹੋਈ ਐ ਕਹਿੰਦੇ ਆ ਕਿ ਜੀ ਆਈ ਦੇ ਸਕੂਲਾਂ ਦੇ ਵਿੱਚ ਬਾਥਰੂਮਾਂ ਦੇ ਉਪਘਾਟਨ ਰੱਖ ਲੈ ਇਹਨਾਂ ਨੂੰ ਸ਼ਰਮ ਆਣੀ ਚਾਹੀਦੀ ਐ ਮੈਂ ਇਹਨੂੰ ਪੁੱਛਣਾ ਚਾਹੂੰਗਾ 2022 ਤੋਂ ਪਹਿਲਾਂ ਜਦੋਂ ਮੈਂ ਮੰਤਰੀ ਬਣਿਆ ਪੰਜਾਬ ਦੇ ਵਿੱਚ 3000 ਐਡੇ ਦੇ ਸਕੂਲ ਸੀ ਜਿੱਥੇ ਨਾ ਬਾਥਰੂਮ ਸੀ ਜਾਂ ਇਹ ਹੈਗਾ ਕਿ ਵਰਕਰ ਲਾਇਕ ਨਹੀਂ ਸੀ 75 ਫਲਸ ਤੁਹਾਡੇ ਰਾਜ ਦੇ ਵਿੱਚ ਤੁਸੀਂ ਬਾਥਰੂਮ ਨਹੀਂ ਬਣਾ ਸਕੇ ਕਿਉਂ ਸਾਡੇ ਗਰੀਬਾਂ ਦੇ ਬੱਚੇ ਪੜਦੇ ਉੱਥੇ ਮਨਰੇਗਾ ਵਰਕਰਾਂ ਦੇ ਬੱਚੇ ਪੜਦੇ ਉੱਥੇ ਤੁਹਾਡੇ ਆਪਣੇ ਜਵਾਕ ਤੁਹਾਡੇ ਬੱਚੇ ਜਿਹਨਾਂ ਸਕੂਲਾਂ ਚ ਪੜਦੇ ਆ ਉਨਾ ਫਕੁਨਾ ਚ ਬਾਥਰੂਮ ਚ ਵੀ AC ਲੱਗੇ ਤੇ ਮੇਰੇ ਸਕੂਲਾਂ ਦੇ ਬੱਚੇ ਖੁੱਲੇ ਚ ਜਾਂ ਮੈਂ ਤਾਂ ਦੇ ਸਕੂਲਾਂ ਚ ਗਿਆ ਜਿੱਥੇ ਜ ਮੈਨੂੰ ਬੱਚੀਆਂ ਮਿਲੀਆਂ ਕਹਿੰਦੀ ਸਰ 8 ਵਜੇ ਸਕੂਲ ਲੱਗਦਾ 2 ਵਜੇ ਤੱਕ ਕਿਵੇਂ ਕੰਟਰੋਲ ਕਰੀਏ ਕਿਉਂ ਸਕੂਲ ਚ ਬਾਥਰੂਮ ਖੁੱਲੇ ਮੈਦਾਨ ਚ ਫੜੇ ਬੱਚੇ ਬਾਥਰੂਮ ਜਾਂਦੇ ਸੀ ਤੇ ਹਾਂ ਅਸੀਂ ਜਦੋਂ ਹੁਣ ਬਾਥਰੂਮ ਬਣਾਤੇ ਕਹਿੰਦੇ ਜੀ ਨਾ ਪੱਥਰ ਕਿਉਂ ਰੱਖ ਰਹੀ ਐ ਨਹੀਂ ਪੱਥਰ ਟੋਡਾ ਤਮੱਚਾ ਉਦੋਂ ਤੁਹਾਡਾ ਸ਼ਰਮ ਆਈ ਨਹੀਂ ਕਿੱਥੇ ਗਈ ਸੀ ਤੁਹਾਡੀ ਸ਼ਰਮ ਜਦੋਂ ਸਾਡੀ ਬੱਚੀਆਂ ਬਾਹਰ ਬਾਥਰੂਮ ਜਾਂਦੀਆਂ ਸੀ ਖੁੱਲੇ ਚ ਬਾਥਰੂਮ ਜਾਂਦੀਆਂ ਸੀ ਕਦੀ ਤੁਹਾਡੇ ਟਵੀਟ ਨਹੀਂ ਆਈ ਤੁਸੀਂ ਉਸ ਵਕਤ ਵਿਅਰਥ ਸੀ ਆਪਣੇ ਫਾਰਮ ਹਾਊਸ ਬਣਾ ਰਹੇ ਸੀ ਆਪਣੇ 5 17 7 17 ਹੋਟਲ ਬਣਾ ਰਹੇ ਸੀ ਇਹ ਅਰਵਿੰਦ ਕੇਜਰੀ ਵਾਲੀ ਸੋਚ ਹੈ ਇਹ ਭਗਵੰਤ ਮਾਨ ਦੀ ਸਰਕਾਰ ਹੈ ਕਿ ਅੱਜ ਅਸੀਂ ਪੰਜਾਬ ਦੇ ਵਿੱਚ ਹਰ ਇੱਕ ਸਰਕਾਰੀ ਸਕੂਲ ਚ ਬਾਥਰੂਮ ਬਣਾਇਆ ਹੈ ਇਸ ਗੱਲ ਦਾ ਸਾਨੂੰ ਮਾਣ ਹੈ ਤੁਹਾਨੂੰ ਸ਼ਰਮ ਨਹੀਂ ਤੁਹਾਨੂੰ ਮਾਣ ਹੈ ਦੱਸੋ ਕਰਨੇ ਚਾਹੀਦੇ ਉਹ ਨਾ ਕਰਕੇ ਨਹੀਂ ਕਰਨੇ ਚਾਹੀਦੇ ਹੱਥ ਖੜੇ ਕਰਕੇ ਦੱਸੋ ਪੰਜਾਬ ਇਹ ਚਾਹੁੰਦੇ ਹੀ ਨਹੀਂ ਸਰਕਾਰੀ ਸਕੂਲਾਂ ਦੀ ਗੱਲ ਹੋਵੇ ਪਹਿਲੀ ਵਾਰੀ ਹੈ ਅੱਜ ਰੋਜ਼ ਸਰਕਾਰੀ ਸਕੂਲਾਂ ਦੀ ਗੱਲ ਹੋ ਰਹੀ ਹੈ ਮੈਂ ਸਕੂਲ ਚ ਆਇਆ ਚਲੋ ਮੈਂ ਤਾਂ ਆਪਣਾ ਥੋੜਾ ਆਪਣਾ ਬੱਚਾ ਵੈਸੇ ਵੀ ਮਿਲਦਾ ਰਹਿੰਦਾ ਪਰ ਪੰਜਾਬ ਦੇ ਅੱਜ ਹਰ ਸਕੂਲ ਦੇ ਵਿੱਚ ਐਮਐਲਏ ਜਾ ਰਹੇ ਆ ਤਹਿਸੀਲਦਾਰ ਸਾਹਿਬ ਬੈਠੇ ਆ ਡੀਓ ਸਾਹਿਬ ਬੈਠੇ ਆ ਇੱਕ ਯੰਗ ਐਸਐਚਓ ਹੈ ਬੱਚੇ ਇਹਨਾਂ ਨੂੰ ਦੇਖ ਕੇ ਮੋਟੀਵੇਟ ਹੋਣਗੇ ਇਹਨਾਂ ਦਾ ਵੀ ਦਿਲ ਕਰੂਗਾ ਹਾਂ ਕਿ ਅਸੀਂ ਵੀ ਅਸੀਂ ਵੀ ਕੁਝ ਬਣ ਸਕਦੇ ਹਾਂ ਪਰ ਇਹ ਚਾਹੁੰਦੇ ਹੀ ਨਹੀਂ ਇਹ ਚਾਹੁੰਦੇ ਨਹੀਂ ਕਿ ਸਰਕਾਰੀ ਸਕੂਲਾਂ ਦੀ ਗੱਲ ਹੋਵੇ ਸਾਰਾ ਕੁਝ ਲੱਗਿਆ ਕਿ ਕਿਸੇ ਤਰੀਕੇ ਕਿਸੇ ਤਰੀਕੇ ਇਹ ਸਿੱਖਿਆ ਕਰਾਂ ਤੇ ਦੀ ਗੱਲ ਨਾ ਹੋ ਜਾਵੇ ਕਿ ਕਿਸੇ ਤਰੀਕੇ ਪੰਜਾਬ ਪੜਨਾ ਜਾਵੇ ਜਦੋਂ ਉੜਦਾ ਪੰਜਾਬ ਸੀ ਜਦੋਂ ਪੰਜਾਬ ਨਸ਼ੇ ਵਿੱਚ ਬਦਨਾਮ ਸੀ ਤਾਂ ਕੋਈ ਤਕਲੀਫ ਨਹੀਂ ਸੀ ਅੱਜ ਜਦੋਂ ਪੰਜਾਬ ਇਸ ਸਕੂਲ ਦੀ ਬੱਚੀ ਇੱਥੋਂ ਪੜ੍ਹ ਕੇ ਸਬ ਇੰਸਪੈਕਟਰ ਬਣੀ ਹੈ ਪੰਜਾਬ ਦੀ ਸਭ ਸਿੱਖਿਆ ਕਰਾਉਂਦੀ ਹੈ ਇਹ ਹੈ ਪੰਜਾਬ ਦੀ ਸਿੱਖਿਆ ਕਹਾਣੀ ਅਸੀਂ ਇਜਾ ਦਾ ਪੰਜਾਬ ਬਣਾਉਣਾ ਚਾਹੁੰਦੇ ਹਾਂ ਮੈਂ ਬਾਰਡਰ ਤੇ ਪਰਸੋਂ ਬਾਰਡਰ ਦੇ ਸਕੂਲਾਂ ਚ ਸੀਗਾ ਮੈਨੂੰ ਟੀਚਰ ਮਿਲਿਆ ਕਹਿੰਦੇ ਸਰ ਮੈਂ ਵੀਡੀਓ ਵੀ ਪਾਉਂਗਾ ਕਹਿੰਦਾ ਸਰ ਸਿਰਫ ਇੱਕ ਕਮਰਾ ਸੀ ਸੋਚੋ ਨਾ ਬਾਥਰੂਮ ਤੇ ਨਾ ਚਾਰ ਦਿਵਾਰੀ ਬੱਚੇ ਕਿੱਥੇ ਜਾਣਗੇ ਬਾਹਰ ਤੁਸੀਂ ਰੋਕ ਸਕਦੇ ਹੋ 8 ਘੰਟੇ ਤੇ ਛੋਟੇ ਬੱਚੇ ਵੱਡੇ ਬੱਚੇ ਉਦੋਂ ਕਿਸੇ ਨੂੰ ਕੋਈ ਤਕਲੀਫ ਨਹੀਂ ਪਰ ਚੰਡਈਆਂ ਗੱਲ ਹੋਵੇ ਪਤਾ ਨਹੀਂ ਕੀ ਤਕਲੀਫ ਹੈ ਮੈਂ ਇਹਨਾਂ ਤੋਂ ਲਿਸਟ ਮੰਗਦਾ ਆਪਣੇ ਬੱਚਿਆਂ ਦੇ ਦੱਸੋ ਕਿੱਥੇ ਪੜਦੇ ਹੋ ਤੁਸੀਂ ਦਾਅਵੇ ਨਾਲ ਕਹਿ ਸਕਦਾ ਏਦਾਂ ਦੇ ਸਕੂਲਾਂ 'ਚ ਪੜਦੇ ਨੇ ਜਿੱਥੇ ਬਾਥਰੂਮ 'ਚ ਵੀ ਏਸੀ ਲੱਗੇ ਉਦੋਂ ਕੋਈ ਗੱਲ ਨਹੀਂ ਜੀ ਇਹ ਸਾਨੂੰ ਇੱਜ਼ਾ ਦਾ ਮਾਣ ਹੈ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ ਗਰੀਬਾਂ ਦੀ ਸਰਕਾਰ ਹੈ ਅਸੀਂ ਆਪਣੇ ਬੱਚਿਆਂ ਲਈ ਸ਼ਾਨਦਾਰ ਬਾਥਰੂਮ ਬਣਾਵਾਂਗੇ ਆ ਲੈਬ ਮੈਂ ਮੀਡੀਆ ਜਿਹੜਾ ਜਾ ਕੇ ਦੇਖੋ ਸ਼ਾਨਦਾਰ ਲੈਬ ਬਣੀ ਹੈ ਸਾਇੰਸ ਲੈਬ ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ 17 ਲੱਖ ਰੁਪਏ ਦੀ ਲਾਗਤ ਦੇ ਨਾਲ ਚਾਰ ਦੁਆਲੇ ਜੇ ਕਿਸੇ ਨੂੰ ਵਹਿਮ ਹੈ ਐਡਰੈਸ ਨੋਟ ਕਰ ਲਓ ਪਿੰਡ ਟਾਰੀ ਸ਼ਹਿਰ ਨਨਕੁਰਾ ਸਾਹਿਬ 10 ਲੱਖ ਰੁਪਏ ਦੀ ਚਾਰ ਦਿਵਾਰੀ ਬਣੀ ਹੈ ਸ਼ਾਨਦਾਰ ਲੈਬ ਬਣੀ ਹੈ 1 ਕਰੋੜ ਰੁਪਏ ਤੋਂ ਉੱਤੇ ਸਕੂਲ ਦੇ ਉੱਤੇ ਲੱਗਿਆ ਤੇ ਹਜੇ ਵੀ ਕੰਮ ਚੱਲਦਾ ਪਿਆ ਪਿੱਛੇ ਹੋਰ ਕੰਮ ਚੱਲਦਾ ਅਸੀਂ ਸਰਕਾਰੀ ਸਕੂਲ ਤੁਸੀਂ ਕੀਤਾ ਕੀ ਹੈ ਕਦੀ ਜਾਂਦੇ ਨਹੀਂ ਸੀ ਜਾਂ ਸਰਕਾਰੀ ਸਕੂਲ ਨੂੰ ਲਾਇਆ ਹੋਸੀ ਭੀਖ ਮੰਗਣ ਤੇ ਜੀ ਹਾਂ ਮੰਗਦੇ ਵਾਂਗੂ ਚੈੱਕ ਕਰੀ ਜਾਓ ਕਿਸੇ ਤੋਂ ਕੋਈ ਇੱਕ ਕੋਈ ਕੋਈ ਭਲੇਖੇ ਨਾਲ ਕੋਈ ਐਨਆਰਆ ਆ ਜੂਗਾ ਧਾਮ ਦੇ ਜੂਗਾ ਸਕੂਲ ਠੀਕ ਕਰ ਦੇ ਸਰਕਾਰਾਂ ਦੇ ਫਰਜ਼ ਨਹੀਂ ਹੁੰਦੇ ਮੈਨੂੰ ਮਾਣ ਹੈ ਆਪਣੇ ਮੁੱਖ ਮੰਤਰੀ ਸਾਹਿਬ ਦੇ ਮੈਨੂੰ ਮਾਣ ਹੈ ਆਪਣੇ ਟੀਚਰਸ ਦੇ ਉੱਤੇ ਕਿ ਅੱਜ ਸਰਕਾਰੀ ਸਕੂਲਾਂ ਦੇ ਵਿੱਚੋਂ ਇੰਨਾ ਸ਼ਾਨਦਾਰ ਨਤੀਜਾ ਆ ਰਿਹਾ ਹੈ ਇਸ ਸਕੂਲ 'ਚ ਵੀ ਬਾਤਾਂ ਬਣ ਰਹੀਆਂ ਸਕੂਲ 'ਚ ਵੀ ਬਾਤਾਂ ਬਣ ਰਹੀਆਂ ਉਦਾਜ ਉਦਾਜ ਘਟਨ ਕਰਾਂਗੇ ਜਦੋਂ ਤਿਆਰ ਹੋ ਗਏ ਕਿਉਂ ਨਾ ਕਰੀਏ ਕੰਮ ਦਿੱਤੇ ਸਾਨੂੰ ਮਾਣ ਹੈ ਇਸ ਦਾ ਉੱਤੇ ਸ਼ਰਮ ਤੁਹਾਨੂੰ ਆਣੀ ਚਾਹੀਦੀ ਹੈ ਅਗਰ ਅੱਜ ਸ਼ਰਮ ਆਣੀ ਚਾਹੀਦੀ ਹੈ ਫੋਨੋ ਆਣੀ ਚਾਹੀਦੀ ਹੈ ਕਿ ਤੁਹਾਡੇ ਰਾਜ ਦੇ ਵਿੱਚ ਸਾਡੀ ਬੱਚੀਆਂ ਖੁੱਲੇ ਪੈਗਾਾਂ ਚ ਬਾਥਰ ਜਾਂਦੀਆਂ ਸੀ ਸਾਡੇ ਬੱਚਿਆਂ ਦੇ ਲਈ ਬਾਥਰ ਨਹੀਂ ਸੀ ਸਾਨੂੰ ਸ਼ਰਮ ਨਹੀਂ ਆਣੀ ਚਾ ਸਾਨੂੰ ਮਾਣ ਹੈ ਇਸ ਗੱਲ ਦਾ ਇਹ ਪੰਜਾਬ ਦੀ ਸਿੱਖਿਆ ਕ੍ਰਾਂਤੀ ਹੈ ਇਸ ਤੋਂ ਇਲਾਵਾ ਤੁਹਾਡੇ ਸਕੂਲ ਦੇ ਵਿੱਚ ਤੇ ਪ੍ਰਾਇਮਰੀ ਸਕੂਲ ਲਗਭਗ 2 ਸਵਾ ਕਰੋੜ ਦੇ ਆਸ-ਪਾਸ ਤੇ ਮੈਂ ਪ੍ਰਿੰਸੀਪਲ ਸਾਫ਼ ਦੇ ਸਾਰੇ ਸਟਾਫ਼ ਨੇ ਵਾਦਾ ਕੀਤਾ ਹੈ ਕਿ ਮੇਰੇ ਹੱਥੇ ਦਾ ਸਕੂਲ ਹੈ ਪੈਸੀ ਵੀ ਵੈਸੇ ਤਾਂ ਪੂਰੇ ਪੰਜਾਬ ਚ ਪੈਸੇ ਦੀ ਕਮੀ ਨਹੀਂ ਆਂ ਦਵਾਂਗੇ ਆਪਾਂ ਇਸ ਸਕੂਲ ਨੂੰ ਹੋਰ ਅਗਲੇ ਸਾਲ ਤੱਕ ਇੰਨਾ ਸ਼ਾਨਦਾਰ ਬਣਾਣਾ ਹੈ ਬਹੁਤ ਸਾਰੇ ਟੀਚਰ ਆਏ ਨਹੀਂ ਤੁਲੇ ਪਿੰਡੂ ਸਕੂਲਾਂ ਚ ਸੀ ਹੋਰ ਟੀਚਰਸ ਜਿਹੜੇ ਆ ਲਗਾਤਾਰ ਭਰਤੀ ਚੱਲ ਰਹੀ ਹੈ ਕੋਈ ਕੇਸ ਲਗੇ ਪ੍ਰਿੰਸੀਪਲ ਦਾ ਸਟੇਅ ਅਗਲੀ ਤਰੀਕ 18 ਮਈ ਨੂੰ ਹੈ ਪ੍ਰਿੰਸੀਪਲ ਵੀ ਆ ਰਹੇ ਆ ਲੈਕਚਰਰ ਵੀ ਆ ਰਹੇ ਆ ਮਾਸਟਰ ਸਾਰੇ ਟੀਚਰ ਪੂਰੇ ਕਰਾਨੇ 100% ਤੇ ਇਸ ਸਕੂਲ ਨੂੰ ਅਸੀਂ ਬਹੁਤ ਜਲਦੀ ਸਾਇੰਸ ਟੀਚਰ ਵੀ ਦਵਾਂਗੇ ਸਾਇੰਸ ਲੈਬ ਬਣ ਕੇ ਤਿਆਰ ਹੋ ਗਈ ਹੈ ਸਾਡੇ ਬੱਚਿਆਂ ਤੇ ਕੈਂਡਾ ਤੁਹਾਡਾ ਸੁਨੂਗਾ ਇੱਥੇ ਹੋਰ ਵੀ ਆਸ-ਪਾਸ ਮੈਂ ਫੇਰ ਦਾ ਲੱਗਿਆ ਹਾਂ ਹੁਣ ਅਗਲੇ ਸਕੂਲਾਂ ਨੂੰ ਜਾ ਰਹੇ ਜੇ ਕੰਮ ਕੀਤੇ ਦਾ ਹੋਵੇ ਇਸ ਤੋਂ ਇਲਾਵਾ ਪਿੰਡ ਦੀਆਂ ਦੋ ਮੰਗਾਂ ਹੋਰ ਇੱਕ ਪਿੰਡ ਦੇ ਵਿੱਚ ਖੇਡ ਗਰਾਉਂਡ ਦੀ ਉਹਦੇ ਲਈ ਵੀ ਮੈਂ 10 ਲੱਖ ਰੁਪਏ ਦੀ ਗ੍ਰਾਂਟ ਅੱਜ ਐਨਾਉਂਸ ਕਰਦਾ ਹਾਂ 500 ਰੁਪਏ ਇੱਕ ਕਮਿਊਨਿਟੀ ਸੈਂਟਰ ਤੇ ਜਿਹੜਾ ਜ਼ੁਰਾ ਕੰਮ ਹੈ ਉਹਦਾ ਵੀ ਜਿੰਨਾ ਖਰਚਾ ਹੋਊਗਾ ਉਹਦੇ ਵੀ ਗ੍ਰਾਂਟ ਐਨਾਉਂਸ ਕਰਦੇ ਆ ਤੀਜਾ ਮੈਂ ਕਮਿਸ਼ਨ ਤੇ ਲੱਗਿਆ ਹੋਇਆ ਤੁਸੀਂ ਮੰਗ ਨਹੀਂ ਰੱਖੀ ਪਰ ਇਹ ਮੇਰਾ ਸੁਪਨਾ ਹੈ ਕਿ ਮੇਨ ਰੂਟ ਤੋਂ ਜਿਹੜਾ ਪੁਲ ਪੈ ਕੇ ਆਪਾਂ ਨੂੰ ਤਾਂ ਕਿ ਟਾਰੀ ਨੂੰ ਸਿੱਧੀ ਅਪਰੂਚ ਆ ਜਾਵੇ ਉਸ ਪੁਲ ਦੇ ਉੱਤੇ BBMP ਦੇ ਉੱਤੇ ਲੱਗਿਆ ਤਾਂ ਕਿ ਜੇ ਜਗਰ ਉਹ ਬਣ ਜਾਂਦਾ ਤਾਂ ਸਾਡਾ ਟਾਰੀ ਪਿੰਡ ਮੇਨ ਰੋਡ ਤੇ ਆ ਜਾਊਗਾ 2 ਮਿੰਟ ਦੇ ਵਿੱਚ ਉਹਦੇ ਤੇ ਲੱਗੇ ਹੋਣੇ BBMP ਨੇ ਮਗਰ ਪਿਆ ਹੋਇਆ ਕਿ ਸੜਕਾਂ ਦਾ ਪੂਰੇ ਪੰਜਾਬ ਦੀ ਆਪਣੇ ਆਪ ਹੀ ਬਣਨੀਆਂ ਮਾਨ ਸਾਹਿਬ ਨੇ ਅਨਾਉਂਸ ਕਰਤਾ ਸਾਰੀ ਸੜਕਾਂ ਬਣਨੀਆਂ ਮੈਂ ਦੁਬਾਰਾ ਆਪ ਸਭ ਦਾ ਧੰਨਵਾਦ ਕਰਦਾ ਮੈਂ ਅੱਜ ਜਿਸ ਅਗਰ ਸਿੱਖਿਆ ਮੰਤਰੀ ਤਾ ਬਣਿਆ ਬੱਚਿਓ ਤੁਹਾਡੇ ਮਾਤਾ ਪਿਤਾ ਨੇ ਮੋਟ ਪਾਈ ਸੀ ਤੁਸੀਂ ਤੁਸੀਂ ਕਾਬਲ ਬਣਾਇਆ ਅਗਰ ਅਸੀਂ ਪੰਜਾਬ ਦੇ ਸਕੂਲ ਠੀਕ ਹੋ ਰਹੇ ਹਨ ਉਹਦੇ ਵਿੱਚ ਤੁਹਾਡਾ ਵੀ ਸ਼ੇਅਰ ਹੈ ਜੇ ਤੁਸੀਂ ਮੈਨੂੰ ਐਮਐਲਏ ਨਾ ਬਣਾਉਂਦੇ ਤੇ ਮੰਤਰੀ ਨਾ ਬਣਦੇ ਤੇ ਸਾਨੂੰ ਜਨੂਨ ਹੈ ਕੰਮ ਕਰਨ ਦਾ ਇਸ ਮਹਿਕਮੇ ਨੂੰ ਸਿਰਫ ਧਰਮਿਆ ਵਾਲਾ ਮਹਿਕਮਾ ਸਮਝਿਆ ਜਾਂਦਾ ਤੇ ਹੁਣ ਅਸੀਂ ਸਾਰੇ ਸਕੂਲ ਠੀਕ ਕਰ ਰਹੇ ਹਾਂ ਤੁਹਾਡੇ ਸਾਹਮਣੇ ਤੁਸੀਂ ਆਪ ਜਾ ਕੇ ਦੇਖ ਲਓ ਸ਼ਾਨਦਾਰ ਕੰਮ ਹੋ ਰਿਹਾ ਹੋਜੀ ਹੋਰ 6 ਮਹੀਨੇ ਤੱਕ ਜਦੋਂ ਇਹਦਾ ਸਾਰਾ ਕੰਮ ਕੰਪਲੀਟ ਹੋ ਗਿਆ ਨਵੇਂ ਕਮਰੇ ਬਣ ਗਏ ਸਕੂਲ ਦੀ ਰੌਣਕਤ ਦੇਖੋ ਕਿੰਨੀ ਵਧੀਆ ਹੋਊਗੀ ਤੇ ਇਹੀ ਉਮੀਦ ਹੈ ਇਹੀ ਇਹ ਰਸਤਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਇੱਥੇ ਚੱਲਦੀ ਰਹੂਗੀ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਸਾਰੇ ਹੀ ਬੱਚਿਆਂ ਦਾ ਜਿਹਨੇ ਪਰਫਾਰਮ ਕੀਤਾ ਸਾਰੇ ਸਟਾਫ ਨੂੰ ਮੁਬਾਰਕਬਾਦ ਤੇ ਦੇਖੋ ਪੈਸਾ ਦੇਣਾ ਮੇਰਾ ਕੰਮ ਹੈ ਬੱਚਿਆਂ ਨੂੰ ਚੰਗੀ ਵਿੱਦਿਆ ਦੇਣਾ ਤੁਹਾਡਾ ਕੰਮ ਹੈ ਮੈਂ ਆਸ ਕਰਦੇ ਹੂੰ ਉਮੀਦ ਕਰਦੇ ਹੂੰ ਤੁਸੀਂ ਪਹਿਲਾਂ ਹੀ ਬਹੁਤ ਵਧੀਆ ਪੜਾ ਰਹੇ ਹੋ ਪਰ ਹੁਣ ਹੋਰ ਦਿਲ ਲਾ ਕੇ ਪੜਾਉਂਗੇ ਤੁਹਾਡੇ ਤੁਹਾਡੀ ਪੜਾਈ ਬੱਚੇ ਅਸਲੀ ਨਹੀਂ ਪੱਥਰ ਉਦੋਂ ਹੈ ਜਦੋਂ ਇਹ ਬੱਚੇ ਇਹਨਾਂ ਵਿੱਚੋਂ ਹੋਰ ਪੁਲਿਸ ਅਫਸਰ ਬਣਨਗੇ ਇਹਨਾਂ ਵਿੱਚੋਂ ਵਕੀਲ ਬਣਨਗੇ ਡਾਕਟਰ ਬਣਨਗੇ ਤੇ ਮਾਸਟਰ ਵੀ ਤੁਸੀਂ ਜਿੰਨਾ ਮਿਹਨਤ ਕਰੋਗੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਹਾਂ